ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਅੱਜ ਦੀਆਂ ਖਾਸ ਤਾਜ਼ਾ ਵੱਡੀਆਂ ਖਬਰਾਂ। ਇੱਕ ਨਵੰਬਰ ਤੋਂ ਸ਼ੁਰੂ ਬੁਢਾਪਾ ਪੈਨਸ਼ਨ ਪੈਂਤੀ ਸੌ ਮਿਲਣੀ ਸ਼ੁਰੂ ਹੋ ਜਾਵੇਗੀ ਤੇ ਇਸ ਦੇ ਨਾਲ ਦਸ ਵੱਡੀਆਂ ਖਬਰਾਂ ਪੰਜਾਬ ਰਾਜ ਦੀਆਂ, ਪੰਜਾਬ ਦੀਆਂ ਦਸ ਖਾਸ ਵੱਡੀਆਂ ਖਬਰਾਂ। Punjab top ਦਸ news ਦੋ ਹਜ਼ਾਰ ਪੱਚੀ, ਕਿਸਾਨਾਂ ਲਈ ਵੱਡੀ ਰਾਹਤ। ਨੰਬਰ ਇੱਕ ਖਬਰ, ਭਗਵੰਤ ਮਾਨ ਸਰਕਾਰ ਵੱਲੋਂ ਫਸਲ ਨੁਕਸਾਨ ਦੀ ਭਰਪਾਈ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਤੱਕ ਵਧਾਈ ਗਈ। ਨੰਬਰ ਦੋ ਖਬਰ, ਬਾੜ ਪੀੜਤ ਨੂੰ ਮੁਆਵਜ਼ਾ। ਸਰਕਾਰ ਨੇ ਸਰਕਾਰ ਨੇ ਬਾੜ ਨਾਲ ਪ੍ਰਭਾਵਿਤ ਪਰਿਵਾਰਾਂ ਨੂੰ ਪੰਜ ਪੁਆਇੰਟ ਸੱਤਰ ਕਰੋੜ ਦੇ ਚੈੱਕ ਵੰਡੇ। ਨੰਬਰ ਤਿੰਨ ਖਬਰ, ਨਵੇਂ ਖੇਡ ਪ੍ਰੋਜੈਕਟ। ਪੰਜਾਬ ਸਰਕਾਰ ਨੇ ਇੱਕ ਗਿਆਰਾਂ ਸੌ ਚੁਰਾਨਵੇਂ ਕਰੋੜ ਦੀ ਲਾਗਤ ਨਾਲ ਇਕੱਤੀ ਸੌ ਨਵੇਂ ਖੇਡ ਮੈਦਾਨ ਬਣਾਏ। ਨੰਬਰ ਚਾਰ ਖਬਰ, ਡਰੋਨ ਤਸਕਰੀ ਖਿਲਾਫ ਕਦਮ। ਸਰਹੱਦੀ ਇਲਾਕਿਆਂ ਵਿੱਚ ਡਰੋਨ ਜੈਮਿੰਗ ਅਤੇ ਸੁਰੱਖਿਆ ਸਿਸਟਮ ਹੋਰ ਮਜ਼ਬੂਤ ਕੀਤੇ ਜਾਣਗੇ। ਨੰਬਰ ਪੰਜ ਖਬਰ, ਗ੍ਰੀਨ ਹਾਈਡਰੋਜਨ ਪ੍ਰੋਜੈਕਟ। ਪੰਜਾਬ ਨੇ ਆਈ I S C Bengaluru ਨਾਲ ਮਿਲ ਕੇ ਪਰਾਲੀ ਤੋਂ ਗ੍ਰੀਨ ਹਾਈਡਰੋਜਨ ਬਣਾਉਣ ਦਾ ਸਮਝੌਤਾ ਕੀਤਾ। ਨੰਬਰ ਛੇ ਖਬਰ, ਨਵਾਂ ਨਾਗਰਿਕ ਪੋਰਟਲ। ਜਲਦ ਹੀ ਯੂਨੀਫਾਈਡ ਸਿਟੀਜ਼ਨ ਪੋਰਟਲ ਲਾਂਚ ਹੋਵੇਗਾ, ਜਿਸ ਨਾਲ ਸਾਰੀਆਂ ਸਰਕਾਰੀ ਸੇਵਾਵਾਂ ਇੱਕ ਥਾਂ ਉਪਲਬਧ ਹੋਣਗੀਆਂ। ਨੰਬਰ ਸੱਤ ਖਬਰ, ਪਲਸ ਪੋਲੀਓ ਮੁਹਿੰਮ ਸ਼ੁਰੂ। ਜ਼ੀਰੋ ਤੋਂ ਲੈ ਕੇ ਪੰਜ ਸਾਲ ਤੱਕ ਬੱਚਿਆਂ ਲਈ ਪੋਲੀਓ ਟੀਕਾਕਰਨ ਮੁਹਿੰਮ ਜੋ ਕਿ ਸ਼ੁਰੂ ਕਰ ਦਿੱਤੀ ਗਈ ਹੈ ਭਗਵੰਤ ਮਾਨ ਸਰਕਾਰ ਵੱਲੋਂ। ਨੰਬਰ ਅੱਠ ਤੇ ਖਬਰ, ਮਨੋਵਿਗਿਆਨਿਕ ਸਿਹਤ ਨੀਤੀ ਲਾਗੂ। ਪੰਜਾਬ ਨੇ ਆਪਣੀ ਪਹਿਲੀ ਸਟੇਟ ਮੈਂਟਲ Health ਪਾਲਿਸੀ ਦੋ ਹਜ਼ਾਰ ਪੱਚੀ ਲਾਂਚ ਕੀਤੀ ਹੈ। ਇਸ ਤੋਂ ਅੱਗੇ ਦੀ ਖਬਰ, ਸੌਰ ਊਰਜਾ ਨਹਿਰ ਪ੍ਰੋਜੈਕਟ। ਨਹਿਰਾਂ ਦੇ ਉੱਪਰ ਚਾਲੀ ਮੈਗਾਵਾਟ ਦਾ ਸੌਰ ਊਰਜਾ ਪ੍ਰੋਜੈਕਟ ਲਗਾਇਆ ਜਾਵੇਗਾ। ਸੋਲਰ ਸਿਸਟਮ ਸੌਰ ਊਰਜਾ ਪ੍ਰੋਜੈਕਟ ਦਾ ਨਾਮ ਪੂਰਾ। ਇਸ ਤੋਂ ਅੱਗੇ ਦੀ ਖਬਰ, ਪਰਾਲੀ ਸਾੜਨ 'ਚ ਘਟਾਅ ਦਾ ਟੀਚਾ। ਸਰਕਾਰ ਨੇ ਐਲਾਨ ਕੀਤਾ ਕਿ ਦੋ ਹਜ਼ਾਰ ਪੱਚੀ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਅੱਸੀ ਤੋਂ ਪਚਾਸੀ ਪਰਸੈਂਟ ਦੀ ਘਟਾਅ ਕਰੀ ਜਾਵੇਗੀ। ਇਸ ਤੋਂ ਅੱਗੇ ਦੀ ਖਬਰ, ਹਰਿਆਣਾ ਸਰਕਾਰ ਵੱਲੋਂ ਵੱਡਾ ਐਲਾਨ, ਬਜ਼ੁਰਗਾਂ ਲਈ ਪੈਂਤੀ ਸੌ ਪੈਨਸ਼ਨ। ਹਰਿਆਣਾ ਸਰਕਾਰ ਨੇ ਬੁਢਾਪਾ ਪੈਨਸ਼ਨ ਸਕੀਮ ਤਹਿਤ ਰਕਮ ਵਧਾ ਕੇ ਪੈਂਤੀ ਸੌ ਪ੍ਰਤੀ ਮਹੀਨਾ ਕਰ ਦਿੱਤੀ ਹੈ। ਇਹ ਫੈਸਲਾ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ, ਜਿਸ ਨਾਲ ਲੱਖਾਂ ਬਜ਼ੁਰਗਾਂ ਨੂੰ ਆਰਥਿਕ ਮਦਦ ਮਿਲੇਗੀ। ਸਰਕਾਰੀ ਅਧਿਕਾਰਿਤ ਵੈਬਸਾਈਟ 'ਤੇ ਜਾ ਕੇ ਤੁਸੀਂ ਇਸ ਬਾਰੇ ਹੋਰ ਸਰਚ ਕਰ ਸਕਦੇ ਜੇ। ਤੇ ਪੰਜਾਬ ਦੇ ਬਜ਼ੁਰਗਾਂ ਲਈ ਹਜੇ ਕੋਈ ਖਾਸ ਵੱਡਾ ਐਲਾਨ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਆਉਣ ਵਾਲੇ ਦਿਨਾਂ ਦੇ ਵਿੱਚ ਦੀਵਾਲੀ ਲਾਗੇ ਆ ਚੁੱਕੀ ਹੈ, ਖਾਸ ਐਲਾਨ ਹੋ ਸਕਦਾ ਹੈ ਪੰਜਾਬ ਸਰਕਾਰ ਦਾ, ਕੋਈ ਵੀ ਖਾਸ ਵੱਡਾ ਅਪਡੇਟ ਜਾਰੀ ਕੀਤਾ ਜਾ ਸਕਦਾ ਹੈ। ਤੁਸੀਂ ਆਪਣੇ ਚੈਨਲ ਨਾਲ ਜੁੜ ਜਾਓ, ਕੀ ਪਤਾ ਪੰਜਾਬ ਸਰਕਾਰ ਕਦੋਂ ਕਿਹੜਾ ਖਾਸ ਵੱਡਾ ਐਲਾਨ ਕਰ ਦੇਵੇ।